ਇਹ ਗੱਲਾਂ ਹੀ ਤੁਹਾਨੂੰ ਪੂਰੀ ਜ਼ਿੰਦਗੀ ਜਵਾਨ ਤੇ ਸਿਹਤਮੰਦ ਰੱਖਣਗੀਆਂ, ਜ਼ਰੂਰ ਸੁਣੋ। ਨੰਬਰ ਇੱਕ, ਦਹੀਂ ਨੂੰ ਤਾਂਬੇ ਦੇ ਬਰਤਨ ਵਿੱਚ ਇੰਨਾ ਰਗੜੋ ਕਿ ਉਹ ਹਰਾ ਹੋ ਜਾਵੇ। ਇਸ ਨੂੰ ਆਪਣੇ ਵਾਲਾਂ ਵਿੱਚ ਲਗਾਓ, ਗੰਜੇ ਸਿਰ ਉੱਪਰ ਵੀ ਵਾਲ ਆਉਣ ਲੱਗ ਜਾਣਗੇ। ਨੰਬਰ ਦੋ, ਆਪਣੇ ਸਰੀਰ ਦੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਨ ਲਈ ਰੋਜ਼ਾਨਾ ਭਿੱਜੀ ਹੋਈ ਮੂੰਗਫਲੀ ਦਾ ਸੇਵਨ ਕਰੋ। ਇਸ ਨਾਲ ਮਸਲ ਦੀ ਸਟਰੋਂਗ ਹੁੰਦੇ ਹਨ। ਨੰਬਰ ਤਿੰਨ, ਜਿਨ੍ਹਾਂ ਲੋਕਾਂ ਦਾ ਲੀਵਰ ਫੈਟੀ ਹੋਵੇ ਜਾਂ ਫਿਰ ਲੀਵਰ ਉੱਪਰ ਸੋਜ ਆ ਗਈ ਹੋਵੇ, ਉਹਨਾਂ ਨੂੰ ਤੁਲਸੀ ਦੇ ਕਾੜੇ ਵਿੱਚ ਸੇਧਾ ਨਮਕ ਮਿਕਸ ਕਰਕੇ ਪੀਣਾ ਚਾਹੀਦਾ। ਇਸ ਦਾ ਸੇਵਨ ਸਵੇਰ ਸ਼ਾਮ ਕਰੋ, ਇਸ ਨਾਲ ਦੋ ਦਿਨਾਂ ਵਿੱਚ ਹੀ ਲੀਵਰ ਡਿਟੌਕਸ ਹੋ ਜਾਵੇਗਾ। ਨੰਬਰ ਚਾਰ, ਜੇਕਰ ਰੋਟੀ ਬਣਾਉਣ ਸਮੇਂ ਤਵੇ ਉੱਪਰ ਰੋਟੀ ਚਿਪਕਦੀ ਹੋਵੇ ਤਾਂ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਉੱਪਰ ਕੇਲੇ ਦਾ ਛਿਲਕਾ ਰਗੜ ਦਿਓ ਜਾਂ ਫਿਰ ਨਮਕ ਰਗੜ ਦਿਓ। ਨੰਬਰ ਪੰਜ, ਜੇਕਰ ਤੁਸੀਂ ਵੀ ਆਪਣੇ ਚਿਹਰੇ ਉੱਪਰ ਚਮਕ ਚਾਹੁੰਦੇ ਹੋ ਤਾਂ ਰੋਜ਼ਾਨਾ ਦੁੱਧ ਵਿੱਚ ਇੱਕ ਸੇਬ ਮਿਕਸ ਕਰਕੇ ਖਾਣਾ ਸ਼ੁਰੂ ਕਰ ਦੇਵੋ। ਨੰਬਰ ਛੇ, ਅਰਜਨ ਪੌਦੇ ਦਾ ਸੱਕ ਲਿਆ ਕੇ ਜੇਕਰ ਉਸਦੇ ਟੁਕੜੇ ਕਰਕੇ ਦੁੱਧ ਵਿੱਚ ਚੰਗੀ ਤਰ੍ਹਾਂ ਨਾਲ ਉਬਾਲ ਕੇ ਪੀ ਲਓ, ਇਸ ਨਾਲ ਕੈਸਟਰੋਲ ਦੀ ਸਮੱਸਿਆ ਤੋਂ ਬਹੁਤ ਆਰਾਮ ਮਿਲੇਗਾ। ਨੰਬਰ ਸੱਤ, ਜਲੇ ਹੋਏ ਘਿਓ ਵਿੱਚ ਇੱਕ ਆਲੂ ਕੱਚਾ ਪਾ ਦਿਓ, ਇਸ ਨਾਲ ਜਲਿਆ ਹੋਇਆ ਘਿਓ ਬਿਲਕੁਲ ਸਾਫ਼ ਹੋ ਜਾਵੇਗਾ। ਨੰਬਰ ਅੱਠ, ਲਸਣ ਖਾਣ ਨਾਲ ਸਰੀਰ ਦੀਆਂ ਨਸਾਂ ਬਿਲਕੁਲ ਸਾਫ਼ ਹੋ ਜਾਂਦੀਆਂ ਨੇ, ਨਾਲ ਹੀ ਸਰੀਰ ਵੀ ਜਵਾਨ ਰਹਿੰਦਾ ਹੈ। ਨੰਬਰ ਨੌ, ਪੈਰਾਂ ਨੂੰ ਗੋਰਾ ਕਰਨ ਲਈ ਅੱਧਾ ਟੱਬ ਪਾਣੀ ਲੈ ਲਓ, ਸ਼ੈਂਪੂ ਲੈ ਲਓ, ਦੋ ਚਮਚ ਨਮਕ, ਦੋ ਚਮਚ ਨਿੰਬੂ ਦਾ ਰਸ। ਇਸ ਵਿੱਚ ਆਪਣੇ ਪੈਰਾਂ ਨੂੰ ਪੰਦਰਾਂ ਵੀਹ ਮਿੰਟ ਲਈ ਭਿਉਂ ਕੇ ਰੱਖੋ, ਇਸ ਨਾਲ ਪੈਰ ਚਮਕ ਜਾਣਗੇ। ਨੰਬਰ ਦਸ, ਪਿਆਜ਼ ਦਾ ਰਸ ਕੱਢ ਕੇ ਆਪਣੇ ਵਾਲਾਂ ਵਿੱਚ ਲਗਾ ਲਓ, ਪੰਦਰਾਂ ਵੀਹ ਮਿੰਟ ਲਈ ਛੱਡ ਦਿਓ ਤੇ ਫਿਰ ਉਸ ਉੱਪਰ ਤੌਲੀਆ ਲਪੇਟ ਲਓ। ਕੁਝ ਸਮੇਂ ਬਾਅਦ ਵਾਲਾਂ ਨੂੰ ਧੋ ਲਓ, ਵਾਲ ਲੰਬੇ, ਸਾਫ਼ ਤੇ ਮੁਲਾਇਮ ਹੋ ਜਾਣਗੇ। ਨੰਬਰ ਗਿਆਰਾਂ, ਜੇਕਰ ਸਰੀਰ ਅੰਦਰ ਗਰਮੀ ਪੈ ਗਈ ਹੋਵੇ ਤਾਂ ਰਾਤ ਨੂੰ ਸੌਂਫ ਪਾਣੀ ਵਿੱਚ ਭਿਉਂ ਕੇ ਰੱਖੋ, ਸਵੇਰੇ ਉਸ ਦਾ ਸੇਵਨ ਕਰੋ, ਇਸ ਨਾਲ ਸਰੀਰ ਅੰਦਰ ਠੰਡਕ ਪੈਦਾ ਹੁੰਦੀ ਹੈ। ਨੰਬਰ ਬਾਰਾਂ, ਜੇਕਰ ਧੁੱਪ ਕਾਰਨ ਚਿਹਰੇ ਦਾ ਰੰਗ ਕਾਲਾ ਪੈ ਗਿਆ ਹੋਵੇ ਤਾਂ ਪੀਸੇ ਹੋਏ ਬਦਾਮ ਨੂੰ ਦਹੀਂ ਵਿੱਚ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਲਗਾ ਲਓ, ਇਸ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਵੇਗਾ। ਨੰਬਰ ਤੇਰਾਂ, ਇਸ਼ਨਾਨ ਕਰਨ ਤੋਂ ਤੁਰੰਤ ਬਾਅਦ ਆਪਣੇ ਚਿਹਰੇ ਉੱਪਰ ਮੋਇਸਚਰਾਈਜ਼ਰ ਲਗਾਓ, ਇਸ ਨਾਲ ਚਿਹਰੇ ਉੱਪਰ ਨਮੀ ਬਣੀ ਰਹਿੰਦੀ ਹੈ। ਹਰ ਮੌਸਮ ਵਿੱਚ ਚਿਹਰੇ ਨੂੰ ਮੋਇਸਚਰਾਈਜ਼ ਕਰਨਾ ਬਹੁਤ ਜ਼ਰੂਰੀ ਹੈ। ਨੰਬਰ ਚੌਦਾਂ, ਸੌਣ ਸਮੇਂ ਨੱਕ ਵਿੱਚ ਦੇਸੀ ਘਿਓ ਪਾਉਣ ਨਾਲ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਨੇ, ਨਾਲ ਹੀ ਜ਼ੁਕਾਮ ਦੀ ਸਮੱਸਿਆ ਵੀ ਨਹੀਂ ਹੁੰਦੀ, ਸਾਹ ਨਾਲੀ ਸਾਫ਼ ਰਹਿੰਦੀ ਹੈ। ਨੰਬਰ ਪੰਦਰਾਂ, ਕੱਪੜੇ ਉੱਪਰ ਦਾਗ ਲੱਗਣ ਤੇ ਉਸ ਉੱਪਰ ਨਿੰਬੂ ਦਾ ਛਿਲਕਾ ਰਗੜਨ ਨਾਲ ਦਾਗ ਸਾਫ਼ ਹੋ ਜਾਂਦੇ ਹਨ। ਨੰਬਰ ਸੋਲਾਂ, ਅਨਾਰ ਦਾ ਸੇਵਨ ਕਰਨ ਨਾਲ ਚਮੜੀ ਕਦੇ ਵੀ ਢਿੱਲੀ ਨਹੀਂ ਪੈਂਦੀ, ਨਾਲ ਹੀ ਚਿਹਰੇ ਤੇ ਵੀ ਚਮਕ ਬਣੀ ਰਹਿੰਦੀ ਹੈ। ਨੰਬਰ ਸਤਾਰਾਂ, ਰਾਤ ਨੂੰ ਸੌਣ ਤੋਂ ਪਹਿਲਾਂ ਦੰਦਾਂ ਉੱਪਰ ਬੁਰਸ਼ ਜ਼ਰੂਰ ਕਰੋ, ਇਸ ਨਾਲ ਤੁਹਾਡੇ ਦੰਦ ਕਦੇ ਵੀ ਖਰਾਬ ਨਹੀਂ ਹੋਣਗੇ। ਨੰਬਰ ਅਠਾਰਾਂ, ਕਦੇ ਵੀ ਖਾਣਾ ਸਹਾਰਾ ਲੈ ਕੇ ਨਾ ਖਾਓ, ਉਸ ਨੂੰ ਹਮੇਸ਼ਾ ਜ਼ਮੀਨ ਤੇ ਬੈਠ ਕੇ ਹੀ ਖਾਓ ਜੇਕਰ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ। ਨੰਬਰ ਉੱਨੀ, ਚਾਹ ਨੂੰ ਕਦੇ ਵੀ ਗਰਮ ਕਰਕੇ ਨਾ ਪੀਵੋ, ਇਸ ਨੂੰ ਹਮੇਸ਼ਾ ਤਾਜ਼ੀ ਬਣਾ ਕੇ ਹੀ ਪੀਵੋ, ਨਹੀਂ ਤਾਂ ਤੁਸੀਂ ਪੇਟ ਨਾਲ ਸੰਬੰਧਿਤ ਕਈ ਰੋਗਾਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ ਵੀਹ, ਜ਼ਿਆਦਾ ਸੌਣ ਵਾਲੇ ਇਨਸਾਨ ਦਾ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ, ਜਿਸ ਨਾਲ ਤੁਸੀਂ ਸਰੀਰਕ ਪੱਖੋਂ ਵੀ ਕਮਜ਼ੋਰੀ ਤੇ ਥਕਾਵਟ ਹੀ ਮਹਿਸੂਸ ਕਰਦੇ ਹੋ। ਨੰਬਰ ਇੱਕੀ, ਰੋਜ਼ਾਨਾ ਅਦਰਕ ਦਾ ਟੁਕੜਾ ਚਬਾਉਣ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹੋ। ਨੰਬਰ ਬਾਈ, ਸਰ੍ਹੋਂ ਦੇ ਤੇਲ ਵਿੱਚ ਨਮਕ ਮਿਕਸ ਕਰਕੇ ਛਾਤੀ ਉੱਪਰ ਮਾਲਿਸ਼ ਕਰਨਾ ਛਾਤੀ ਦਾ ਕਫ ਦੂਰ ਹੋ ਜਾਂਦਾ, ਜਿਸ ਨਾਲ ਛਾਤੀ ਬਿਲਕੁਲ ਸਾਫ਼ ਹੋ ਜਾਂਦੀ ਹੈ। ਨੰਬਰ ਤੇਈ, ਕੈਂਸਰ ਨੂੰ ਖਤਮ ਕਰਨ ਲਈ ਹਲਦੀ ਦਾ ਬਹੁਤ ਵੱਡਾ ਯੋਗਦਾਨ ਹੈ। ਕੱਚੀ ਹਲਦੀ ਨੂੰ ਪੀਸ ਕੇ ਉਸ ਦਾ ਰਸ ਕੱਢ ਕੇ ਮਰੀਜ਼ ਨੂੰ ਖਾਲੀ ਪੇਟ ਦੇਵੋ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ ਚੌਵੀ, ਜੇਕਰ ਜ਼ੁਕਾਮ ਹੋ ਗਿਆ ਹੋਵੇ ਤਾਂ ਲਸਣ ਦੀਆਂ ਦੋ ਕਲੀਆਂ ਭੁੰਨ ਕੇ ਸ਼ਹਿਦ ਨਾਲ ਖਾ ਲਓ, ਇਸ ਨਾਲ ਜ਼ੁਕਾਮ ਤੋਂ ਆਰਾਮ ਮਿਲੇਗਾ। ਨੰਬਰ ਪੱਚੀ, ਜੇਕਰ ਬੱਚਾ ਦੰਦ ਕੱਢ ਰਿਹਾ ਹੋਵੇ ਤਾਂ ਤੁਲਸੀ ਦਾ ਰਸ ਜਾਂ ਫਿਰ ਆਮਲੇ ਦਾ ਰਸ ਦੰਦਾਂ ਉੱਪਰ ਲਗਾਉਣ ਨਾਲ ਦੰਦ ਆਸਾਨੀ ਨਾਲ ਨਿਕਲ ਜਾਂਦੇ ਹਨ। ਨੰਬਰ ਛੱਬੀ, ਜੇਕਰ ਤੁਸੀਂ ਰੋਜ਼ਾਨਾ ਦੁੱਧ ਵਿੱਚ ਸ਼ਹਿਦ ਮਿਕਸ ਕਰਕੇ ਪੀਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੋ ਜਾਵੇਗੀ, ਨਾਲ ਹੀ ਚਿਹਰੇ ਤੇ ਵੀ ਚਮਕ ਆਵੇਗੀ। ਨੰਬਰ ਸਤਾਈ, ਕਾਲੇ ਚਣੇ ਖਾਣ ਨਾਲ ਵਾਲ ਲੰਮੇ ਤੇ ਮਜ਼ਬੂਤ ਹੁੰਦੇ ਆ, ਨਾਲ ਹੀ ਇਹ ਸਰੀਰ ਨੂੰ ਵੀ ਬਹੁਤ ਤਾਕਤ ਦਿੰਦੇ ਨੇ, ਇਹਨਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਅਠਾਈ, ਲੌਕੀ ਨੂੰ ਸੁਕਾ ਕੇ ਪੀਸ ਲਓ, ਇਸ ਨੂੰ ਨਾਰੀਅਲ ਤੇਲ ਵਿੱਚ ਚੰਗੀ ਤਰ੍ਹਾਂ ਨਾਲ ਕਾੜ ਕੇ ਉਸ ਨੂੰ ਆਪਣੇ ਵਾਲਾਂ ਵਿੱਚ ਲਗਾ ਲਓ, ਇਸ ਨਾਲ ਵਾਲ ਕਾਲੇ ਹੋਣ ਲੱਗਦੇ ਆ ਤੇ ਸਫੈਦ ਵਾਲਾਂ ਦੀ ਸਮੱਸਿਆ ਵੀ ਖਤਮ ਹੋ ਜਾਂਦੀ ਹੈ। ਨੰਬਰ ਉਨੱਤੀ, ਆਲੂ ਦਾ ਜ਼ਿਆਦਾ ਸੇਵਨ ਕਰਨਾ ਤੁਸੀਂ ਮੋਟਾਪੇ ਦੇ ਸ਼ਿਕਾਰ ਹੋ ਸਕਦੇ ਹੋ, ਨਾਲ ਹੀ ਇਸ ਨਾਲ ਯੂਰੀਆ ਵੀ ਹੋਣ ਲੱਗ ਜਾਂਦਾ ਹੈ। ਨੰਬਰ ਤੀਹ, ਘਰ ਵਿੱਚ ਦੁੱਧ ਨੂੰ ਜਲਦੀ ਠੰਡਾ ਕਰਨ ਲਈ ਉਸ ਵਿੱਚ ਚਾਂਦੀ ਦੀ ਕੋਈ ਵੀ ਚੀਜ਼ ਪਾ ਦਿਓ, ਇਸ ਨਾਲ ਦੁੱਧ ਜਲਦੀ ਨਾਲ ਠੰਡਾ ਹੋ ਜਾਵੇਗਾ। ਨੰਬਰ ਇਕੱਤੀ, ਜੇਕਰ ਤੁਹਾਨੂੰ ਵਾਰ-ਵਾਰ ਨੀਂਦ ਆ ਰਹੀ ਹੋਵੇ ਤਾਂ ਇਕੱਲੇਪਨ ਦਾ ਸੰਕੇਤ ਹੋ ਸਕਦਾ। ਜੇਕਰ ਤੁਹਾਨੂੰ ਸਿਰ ਦਰਦ ਹੋ ਰਿਹਾ ਹੋਵੇ ਤਾਂ ਨਿੰਬੂ ਦੇ ਤਾਜ਼ੇ ਪੱਤਿਆਂ ਦਾ ਰਸ ਕੱਢ ਕੇ ਉਹਨਾਂ ਨੂੰ ਸੁੰਘ ਲਓ, ਇਸ ਨਾਲ ਸਿਰ ਦਰਦ ਤੋਂ ਆਰਾਮ ਮਿਲੇਗਾ। ਨੰਬਰ ਬੱਤੀ, ਰੋਜ਼ਾਨਾ ਨਿੰਮ ਦੀ ਦਾਤਣ ਕਰਨਾ ਕਦੇ ਵੀ ਦੰਦਾਂ ਨੂੰ ਕੀੜਾ ਨਹੀਂ ਲੱਗਦਾ, ਸਗੋਂ ਦੰਦ ਬਿਲਕੁਲ ਸਾਫ਼ ਤੇ ਤੰਦਰੁਸਤ ਰਹਿੰਦੇ ਹਨ। ਨੰਬਰ ਤੇਤੀ, ਇੱਕ ਸਾਹ ਵਿੱਚ ਪਾਣੀ ਪੀਣ ਤੋਂ ਬਚੋ, ਇਸ ਨਾਲ ਤੁਸੀਂ ਸੀਨੇ ਵਿੱਚ ਦਰਦ ਹੋਣ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ ਚੌਂਤੀ, ਸਵੇਰੇ ਉੱਠਦੇ ਹੀ ਪਾਣੀ ਨੂੰ ਗਰਮ ਕਰਕੇ ਉਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਕਬਜ਼ ਦੀ ਸਮੱਸਿਆ ਦੂਰ ਹੋ ਜਾਂਦੀ ਹੈ, ਪੇਟ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ, ਨਾਲ ਹੀ ਵਜ਼ਨ ਵੀ ਸਹੀ ਹੁੰਦਾ ਹੈ। ਨੰਬਰ ਪੈਂਤੀ, ਸਵੇਰ ਦੇ ਸਮੇਂ ਤੁਸੀਂ ਗ੍ਰੀਨ ਟੀ, ਪੁਦੀਨੇ ਦੀ ਚਾਹ, ਅਦਰਕ ਦੀ ਚਾਹ ਦਾ ਸੇਵਨ ਕਰ ਸਕਦੇ ਹੋ, ਸਰੀਰ ਨੂੰ ਕਾਫੀ ਲਾਭ ਪ੍ਰਦਾਨ ਕਰਦੇ ਹਨ। ਨੰਬਰ ਛੱਤੀ, ਜੇਕਰ ਪੇਟ ਜ਼ਿਆਦਾ ਵੱਧ ਗਿਆ ਤਾਂ ਸਰ੍ਹੋਂ ਦੇ ਤੇਲ ਨੂੰ ਹਲਕਾ ਗਰਮ ਕਰਕੇ ਆਪਣੇ ਪੇਟ ਉੱਪਰ ਹਲਕੇ ਹੱਥਾਂ ਨਾਲ ਮਾਲਿਸ਼ ਕਰੋ ਤੇ ਫਿਰ ਆਪਣੇ ਪੇਟ ਉੱਪਰ ਕੱਪੜਾ ਬੰਨ੍ਹ ਲਓ, ਇਸ ਨਾਲ ਪੇਟ ਅੰਦਰ ਹੋਣ ਲੱਗ ਜਾਵੇਗਾ। ਨੰਬਰ ਸੈਂਤੀ, ਸੁੱਕੀ ਰੋਟੀ ਨੂੰ ਪਾਣੀ ਨਾਲ ਖਾ ਲੈਣ ਨਾਲ ਵੀ ਸਰੀਰ ਤੰਦਰੁਸਤ ਰਹਿੰਦਾ, ਜਵਾਨ ਵੀ ਰਹਿੰਦਾ ਹੈ। ਨੰਬਰ ਅਠੱਤੀ, ਕਦੇ ਵੀ ਟੋਇਲਟ ਜਾਣ ਤੋਂ ਬਾਅਦ ਪਾਣੀ ਨਾ ਪੀਵੋ, ਕੁਝ ਸਮਾਂ ਗੈਪ ਜ਼ਰੂਰ ਰੱਖੋ, ਇਹ ਬਹੁਤ ਜ਼ਰੂਰੀ ਹੈ। ਨੰਬਰ ਉਨਤਾਲੀ, ਜੇਕਰ ਤੁਸੀਂ ਆਪਣੇ ਘਰ ਵਿੱਚ ਤਿੱਤਰ ਪਾਲ ਲੈਂਦੇ ਹੋ ਤਾਂ ਇਸ ਨਾਲ ਘਰ ਵਿੱਚ ਕਦੇ ਵੀ ਖੁਜਲੀ ਦੀ ਬਿਮਾਰੀ ਨਹੀਂ ਆਉਂਦੀ। ਨੰਬਰ ਚਾਲੀ, ਹਲਦੀ ਵਾਲਾ ਦੁੱਧ ਪੀਣ ਨਾਲ ਸਰੀਰ ਅੰਦਰ ਹੋਏ ਜ਼ਖਮ ਬਹੁਤ ਜਲਦੀ ਨਾਲ ਭਰ ਜਾਂਦੇ ਆ। ਜੋ ਇਨਸਾਨ ਖਾਣਾ ਖਾਣ ਤੋਂ ਬਾਅਦ ਗੁੜ ਖਾ ਲੈਂਦੇ ਆ, ਉਸ ਦੀ ਯਾਦ ਸ਼ਕਤੀ ਤੇ ਪੇਟ ਦੀ ਕਮਜ਼ੋਰੀ ਨਹੀਂ ਹੁੰਦੀ।
ਨੰਬਰ ਇਕਤਾਲੀ, ਜੇਕਰ ਕੋਈ ਕਿੰਨਾ ਵੀ ਸ਼ਰਾਬੀ ਜਾਂ ਨਸ਼ੇੜੀ ਹੋਵੇ ਤਾਂ ਇਹ ਨੁਕਤਾ ਜ਼ਰੂਰ ਅਪਣਾ ਕੇ ਦੇਖੋ, ਨਸ਼ਾ ਛੱਡ ਦੇਵੇਗਾ। ਪੰਜ ਗ੍ਰਾਮ ਸੌਂਠ, ਪੰਜ ਗ੍ਰਾਮ ਜੀਰਾ, ਪੰਜ ਗ੍ਰਾਮ ਅਜਵਾਇਣ, ਤਿੰਨੇ ਚੀਜ਼ਾਂ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ। ਸਵੇਰੇ ਇਸ ਨੂੰ ਚੰਗੀ ਤਰ੍ਹਾਂ ਨਾਲ ਉਬਾਲ ਲਓ। ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਉਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਨਸ਼ੇੜੀ ਨੂੰ ਪਿਲਾ ਦਿਓ। ਇਸ ਨਾਲ ਉਸਦਾ ਨਸ਼ਾ ਛੁੱਟਣ ਲੱਗ ਜਾਵੇ। ਨੰਬਰ ਬਿਆਲੀ, ਪੱਥਰੀ ਹੋਣ ਤੇ ਨਿੰਬੂ ਦੇ ਰਸ ਦਾ ਸੇਵਨ ਕਰਨਾ ਚਾਹੀਦਾ। ਇਸ ਨਾਲ ਪੱਥਰੀ ਪਿਸ਼ਾਬ ਰਾਹੀਂ ਘੁਲ ਕੇ ਬਾਹਰ ਨਿਕਲ ਜਾਂਦੀ ਹੈ। ਨੰਬਰ ਤਰਤਾਲੀ, ਰੋਜ਼ਾਨਾ ਖਾਣਾ ਖਾਣ ਤੋਂ ਪਹਿਲਾਂ ਅਜਵਾਇਣ, ਸੌਂਫ ਅਤੇ ਜੀਰੇ ਦੇ ਪਾਊਡਰ ਦਾ ਇੱਕ ਚਮਚ ਪਾਣੀ ਨਾਲ ਲੈਣ ਨਾਲ ਗੈਸ ਕਬਜ਼ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਜੇਕਰ ਵਜ਼ਨ ਜ਼ਿਆਦਾ ਵੱਧਦਾ ਹੋਵੇ, ਉਹ ਵੀ ਘੱਟ ਹੋ ਜਾਂਦਾ ਹੈ। ਨੰਬਰ ਚੁਤਾਲੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਵਾਲ ਤੇਜ਼ੀ ਨਾਲ ਵਧਣ ਲੱਗ ਜਾਣ ਤਾਂ ਤੁਸੀਂ ਰੋਜ਼ਮੈਰੀ ਦਾ ਸੇਵਨ ਕਰ ਸਕਦੇ ਹੋ ਤੇ ਇਸ ਨਾਲ ਵਾਲਾਂ ਨੂੰ ਕਾਫੀ ਲਾਭ ਮਿਲਦੇ ਹਨ। ਨੰਬਰ ਪੰਤਾਲੀ, ਕਦੇ ਵੀ ਗਿੱਲੇ ਵਾਲਾਂ ਵਿੱਚ ਕੰਘੀ ਨਾ ਕਰੋ। ਇਸ ਤਰ੍ਹਾਂ ਕਰਨ ਨਾਲ ਵਾਲ ਜ਼ਿਆਦਾ ਉਲਝ ਜਾਂਦੇ ਆ, ਜਿਸ ਨਾਲ ਉਹ ਜਲਦੀ ਨਾਲ ਝੜਨ ਲੱਗ ਜਾਂਦੇ ਹਨ। ਨੰਬਰ ਛਿਆਲੀ, ਵਾਲਾਂ ਨੂੰ ਸਹੀ ਤਰੀਕੇ ਨਾਲ ਪੋਸ਼ਣ ਦੇਣ ਲਈ ਆਪਣੇ ਵਾਲਾਂ ਦੀ ਮਾਲਿਸ਼ ਤੇਲ ਨਾਲ ਜ਼ਰੂਰ ਕਰਿਆ ਕਰੋ। ਤੁਸੀਂ ਆਮਲਾ ਤੇਲ, ਸਰ੍ਹੋਂ ਦਾ ਤੇਲ, ਨਾਰੀਅਲ ਤੇਲ ਜਾਂ ਫਿਰ ਬਦਾਮ ਦਾ ਤੇਲ ਇਸਤੇਮਾਲ ਕਰ ਸਕਦੇ ਹੋ। ਤੇਲ ਵਾਲਾਂ ਨੂੰ ਨਰਮ ਤੇ ਮੁਲਾਇਮ ਵੀ ਬਣਾਉਂਦੇ ਹਨ। ਨੰਬਰ ਸੰਤਾਲੀ, ਮਰਦਾਂ ਨੂੰ ਦਸ ਸਾਲ ਪੁਰਾਣੇ ਗੁੜ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਇਸ ਨਾਲ ਉਹਨਾਂ ਦੀ ਮਰਦਾਨਾ ਤਾਕਤ ਵਿੱਚ ਵਾਧਾ ਹੁੰਦਾ ਹੈ। ਨੰਬਰ ਅਠਤਾਲੀ, ਜਿਹੜੇ ਇਨਸਾਨ ਜਲਦੀ ਨਾਲ ਨਾਸ਼ਤਾ ਕਰ ਲੈਂਦੇ ਆ, ਉਹਨਾਂ ਉੱਪਰ ਕਦੇ ਵੀ ਜਲਦੀ ਨਾਲ ਬੁਢਾਪਾ ਨਹੀਂ ਆਉਂਦਾ। ਕੱਚੀ ਰੋਟੀ ਖਾਣ ਨਾਲ ਕਦੇ ਵੀ ਬਿਮਾਰੀ ਨਹੀਂ ਆਉਂਦੀ। ਨੰਬਰ ਉਣੰਜਾ, ਜੇਕਰ ਤੁਸੀਂ ਰੋਜ਼ਾਨਾ ਚਾਲੀ ਮਿੰਟ ਪੈਦਲ ਚੱਲਦੇ ਹੋ ਤਾਂ ਇਸ ਨਾਲ ਚਰਬੀ ਜਲਦੀ ਨਾਲ ਪਿਘਲਣ ਲੱਗ ਜਾਂਦੀ ਹੈ। ਰੋਜ਼ਾਨਾ ਭਿੱਜੇ ਹੋਏ ਛੋਲੇ ਖਾਣ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ। ਨੰਬਰ ਪੰਜਾਹ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਦੀ ਮਾਲਿਸ਼ ਜ਼ਰੂਰ ਕਰੋ। ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਇੱਕ ਜਾਣਕਾਰੀ ਲਈ ਬਣਾਈ ਗਈ ਹੈ। ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਹਨਾਂ ਤਰੀਕਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਨਾਲ ਹੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਦਿਲ ਤੋਂ ਧੰਨਵਾਦ ਕਰਦੇ ਹਾਂ।